ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਸਾਰੇ ਲੁਧਿਆਣਾ ਦੇ ਪਿੰਡ ਪੋਨਾ ਦੇ ਵਿੱਚ Rajvir Jawanda ਦੀ ਅੰਤਿਮ ਅਰਦਾਸ ਲਈ ਪਹੁੰਚੇ ਆ। ਇੱਥੇ ਨਿਹੰਗ ਸਿੰਘ ਅ, ਜੋ ਉਹ ਵੀ ਪਹੁੰਚੇ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸੋ ਅੱਜ ਤੁਸੀਂ Rajvir Jawanda ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ। ਬਹੁਤ ਸਾਰੇ ਫੈਨਸ, ਬਹੁਤ ਸਾਰਾ ਇਕੱਠ ਵੀ ਇੱਥੇ ਵੇਖਣ ਨੂੰ ਮਿਲ ਰਿਹਾ ਜਿਹੜੇ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਆ। ਹਰ ਕਿਸੇ ਦੀਆਂ ਅੱਖਾਂ ਨਮ ਹੈ, ਕੀ ਕਹਿਣਾ ਚਾਹੋਗੇ?
ਭੈਣ ਜੀ, ਇਹੀ ਇਹੀ ਗੱਲ ਕਰਨਾ, ਬਹੁਤ ਦੁੱਖ ਵਾਲੀ ਗੱਲ ਆ। Rajvir Jawanda ਵੀਰ ਜੀ ਸਾਡੇ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਸਾਰੇ ਪਰਿਵਾਰ ਨੂੰ ਬਹੁਤ ਵੱਡਾ ਦੁੱਖ ਆ, ਸਾਰੇ ਪੰਜਾਬ ਨੂੰ ਬਹੁਤ ਵੱਡਾ ਦੁੱਖ ਆ। ਇਹ ਭਾਣਾ ਨਹੀਂ ਵਾਪਰਨਾ ਚਾਹੀਦਾ, ਪਰ ਉਸ ਪਰਮਾਤਮਾ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ। ਜੋ ਉਸ ਨੂੰ ਚੰਗਾ ਲੱਗਦਾ, ਜੋ ਵੀ ਇਹ ਦੁਨੀਆ ਤੇ ਬੰਦਾ ਆਇਆ ਉਹਨੇ ਜਾਣਾ ਹੀ ਹੈ, ਪਰ ਭਰੀ ਜਵਾਨੀ ਦੇ ਵਿੱਚ ਚਲੇ ਜਾਣਾ ਬਹੁਤ ਵੱਡਾ ਦੁੱਖ ਆ, ਬਹੁਤ ਘਾਟਾ ਪਿਆ ਇਸ ਪੰਜਾਬ ਨੂੰ। ਕਿਉਂ ਧਾਰਮਿਕ ਗੀਤਾਂ ਰਾਹੀਂ ਤੇ ਸਿਰ ਤੇ ਪੱਗ ਬੰਨ੍ਹ ਕੇ ਉਹ ਸਿੱਖੀ ਨੂੰ ਪ੍ਰਮੋਟ ਕਰਦੇ, ਸਿੱਖੀ ਦਾ ਵੀ ਪ੍ਰਚਾਰ ਕਰਦੇ, ਸਿੱਖ ਕੌਮ ਦੇ ਬੱਚੇ ਦਾ ਚਲੇ ਜਾਣਾ ਬਹੁਤ ਵੱਡਾ ਦੁੱਖ ਆ, ਬਹੁਤ ਘਾਟਾ ਪਿਆ ਜੀ।
ਉਹ ਬਹੁਤ ਸਾਰੇ ਸਵਾਲ ਵੀ ਉੱਠ ਰਹੇ ਉਹਨਾਂ ਦੀ ਮੌਤ ਨੂੰ ਲੈ ਕੇ, ਕਿਉਂਕਿ ਜਦੋਂ ਕੋਈ ਵੀ ਬਾਈਕ ਰਾਈਡਿੰਗ ਕਰਦਾ ਤੇ ਕੈਮਰਾ ਉਹਦੇ ਉਹ ਬਾਈਕ ਦੇ ਉੱਤੇ ਜ਼ਰੂਰ ਲੱਗਾ ਹੁੰਦਾ, ਜਾਂ ਫਿਰ ਅ, ਕਈ ਕਹਿ ਰਹੇ ਵੀ ਅ, ਗਾ- ਜਿਹੜੇ ਅ, ਸਾਹਣ ਆਏ ਸੀ ਉਹਨਾਂ ਦੇ ਨਾਲ ਨਹੀਂ ਡੈਥ ਹੋਈ ਹੈ, ਕੁਝ ਵੀ ਬਹੁਤ ਸਾਰੀ ਚੀਜ਼ਾਂ ਉੱਠ ਰਹੀਆਂ, ਉਹਨਾਂ ਦੇ ਵਾਸਤੇ ਤੁਹਾਡੇ ਕੀ ਵਿਚਾਰ ਹੈ, ਕੀ ਸੋਚਦੇ ਹੋ?
ਅਸੀਂ ਤੇ ਭੈਣ ਜੀ ਇਹੀ ਗੱਲ ਕਹਿਣਾ ਚਾਹੁੰਦੇ ਨਾ, ਉਹਦੇ ਬਾਰੇ ਆਪਾਂ ਨੂੰ ਕੋਈ ਸਪਸ਼ਟੀਕਰਨ ਮਿਲਣਾ ਚਾਹੀਦਾ, ਕਿਹੜੇ ਉਹਦੇ ਨਾਲ ਯਾਰ ਦੋਸਤ, ਉਹ ਇਕੱਲਾ ਤੇ ਗਿਆ ਨਹੀਂ, ਕਦੋਂ ਵੀ ਘੁੰਮਣ ਫਿਰਨ ਗਿਆ ਉਹਦੇ ਨਾਲ ਘੱਟੋ ਘੱਟ ਪੰਜ ਸੱਤ ਜਣੇ ਤੇ ਹੋਣਗੇ ਨਾ, ਦੋ ਤਿੰਨ ਮੋਟਰਸਾਈਕਲ ਤੇ ਉਹਦੇ ਨਾਲ ਹੋਣਗੇ ਨਾ ਜੀ। ਤੇ ਆਪਾਂ ਗੱਲ ਕਹਿੰਦੇ ਉਹ ਉਹਨਾਂ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ, ਯਾਰਾਂ ਦੋਸਤਾਂ ਨੂੰ ਅੱਗੇ ਆਉਣਾ ਚਾਹੀਦਾ, ਕਿਹੜੀ ਸਹੀ ਸੱਚਾਈ ਆ ਉਹ ਦੁਨੀਆ ਦੇ ਸਾਹਮਣੇ ਲਿਆਉਣ ਤੇ ਆਪਾਂ ਸਾਰਿਆਂ ਨੂੰ ਪਤਾ ਲੱਗ ਸਕੇ ਤੇ ਅਸਲ ਸੱਚਾਈ ਕੀ ਆ, ਇਹਦੇ ਮਗਰ ਕੀ ਉਹਲਾ ਕੀ ਆ ਤੇ ਮੌਤ ਦਾ ਕਾਰਨ ਕੀ ਬਣਿਆ। ਇਹ ਕਿਹੜੀ ਉਹ ਯਾਰ ਦੋਸਤ ਉਹੀ ਦੱਸ ਸਕਦੇ ਆ, ਜਾਂ ਸਰਕਾਰ ਜਾਂਚ ਕਰੇ, ਸਰਕਾਰ ਇਹਦੇ ਦੋਸ਼ੀ ਨੂੰ ਭਾਲੇ।
ਜੀ ਜੀ, ਸ਼ੁਕਰੀਆ ਸਰ ਗੱਲਬਾਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਸਾਰੇ ਲੁਧਿਆਣਾ ਦੇ ਪਿੰਡ ਪੋਨਾ ਦੇ ਵਿੱਚ Rajvir Jawanda ਦੀ ਅੰਤਿਮ ਅਰਦਾਸ ਲਈ ਪਹੁੰਚੇ ਆ। ਇੱਥੇ ਨਿਹੰਗ ਸਿੰਘ ਅ, ਜੋ ਉਹ ਵੀ ਪਹੁੰਚੇ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸੋ ਅੱਜ ਤੁਸੀਂ Rajvir Jawanda ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ। ਬਹੁਤ ਸਾਰੇ ਫੈਨਸ, ਬਹੁਤ ਸਾਰਾ ਇਕੱਠ ਵੀ ਇੱਥੇ ਵੇਖਣ ਨੂੰ ਮਿਲ ਰਿਹਾ ਜਿਹੜੇ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਆ। ਹਰ ਕਿਸੇ ਦੀਆਂ ਅੱਖਾਂ ਨਮ ਹੈ, ਕੀ ਕਹਿਣਾ ਚਾਹੋਗੇ?
ਭੈਣ ਜੀ, ਇਹੀ ਇਹੀ ਗੱਲ ਕਰਨਾ, ਬਹੁਤ ਦੁੱਖ ਵਾਲੀ ਗੱਲ ਆ। Rajvir Jawanda ਵੀਰ ਜੀ ਸਾਡੇ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਸਾਰੇ ਪਰਿਵਾਰ ਨੂੰ ਬਹੁਤ ਵੱਡਾ ਦੁੱਖ ਆ, ਸਾਰੇ ਪੰਜਾਬ ਨੂੰ ਬਹੁਤ ਵੱਡਾ ਦੁੱਖ ਆ। ਇਹ ਭਾਣਾ ਨਹੀਂ ਵਾਪਰਨਾ ਚਾਹੀਦਾ, ਪਰ ਉਸ ਪਰਮਾਤਮਾ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ। ਜੋ ਉਸ ਨੂੰ ਚੰਗਾ ਲੱਗਦਾ, ਜੋ ਵੀ ਇਹ ਦੁਨੀਆ ਤੇ ਬੰਦਾ ਆਇਆ ਉਹਨੇ ਜਾਣਾ ਹੀ ਹੈ, ਪਰ ਭਰੀ ਜਵਾਨੀ ਦੇ ਵਿੱਚ ਚਲੇ ਜਾਣਾ ਬਹੁਤ ਵੱਡਾ ਦੁੱਖ ਆ, ਬਹੁਤ ਘਾਟਾ ਪਿਆ ਇਸ ਪੰਜਾਬ ਨੂੰ। ਕਿਉਂ ਧਾਰਮਿਕ ਗੀਤਾਂ ਰਾਹੀਂ ਤੇ ਸਿਰ ਤੇ ਪੱਗ ਬੰਨ੍ਹ ਕੇ ਉਹ ਸਿੱਖੀ ਨੂੰ ਪ੍ਰਮੋਟ ਕਰਦੇ, ਸਿੱਖੀ ਦਾ ਵੀ ਪ੍ਰਚਾਰ ਕਰਦੇ, ਸਿੱਖ ਕੌਮ ਦੇ ਬੱਚੇ ਦਾ ਚਲੇ ਜਾਣਾ ਬਹੁਤ ਵੱਡਾ ਦੁੱਖ ਆ, ਬਹੁਤ ਘਾਟਾ ਪਿਆ ਜੀ।
ਉਹ ਬਹੁਤ ਸਾਰੇ ਸਵਾਲ ਵੀ ਉੱਠ ਰਹੇ ਉਹਨਾਂ ਦੀ ਮੌਤ ਨੂੰ ਲੈ ਕੇ, ਕਿਉਂਕਿ ਜਦੋਂ ਕੋਈ ਵੀ ਬਾਈਕ ਰਾਈਡਿੰਗ ਕਰਦਾ ਤੇ ਕੈਮਰਾ ਉਹਦੇ ਉਹ ਬਾਈਕ ਦੇ ਉੱਤੇ ਜ਼ਰੂਰ ਲੱਗਾ ਹੁੰਦਾ, ਜਾਂ ਫਿਰ ਅ, ਕਈ ਕਹਿ ਰਹੇ ਵੀ ਅ, ਗਾ- ਜਿਹੜੇ ਅ, ਸਾਹਣ ਆਏ ਸੀ ਉਹਨਾਂ ਦੇ ਨਾਲ ਨਹੀਂ ਡੈਥ ਹੋਈ ਹੈ, ਕੁਝ ਵੀ ਬਹੁਤ ਸਾਰੀ ਚੀਜ਼ਾਂ ਉੱਠ ਰਹੀਆਂ, ਉਹਨਾਂ ਦੇ ਵਾਸਤੇ ਤੁਹਾਡੇ ਕੀ ਵਿਚਾਰ ਹੈ, ਕੀ ਸੋਚਦੇ ਹੋ?
ਅਸੀਂ ਤੇ ਭੈਣ ਜੀ ਇਹੀ ਗੱਲ ਕਹਿਣਾ ਚਾਹੁੰਦੇ ਨਾ, ਉਹਦੇ ਬਾਰੇ ਆਪਾਂ ਨੂੰ ਕੋਈ ਸਪਸ਼ਟੀਕਰਨ ਮਿਲਣਾ ਚਾਹੀਦਾ, ਕਿਹੜੇ ਉਹਦੇ ਨਾਲ ਯਾਰ ਦੋਸਤ, ਉਹ ਇਕੱਲਾ ਤੇ ਗਿਆ ਨਹੀਂ, ਕਿਤੋਂ ਵੀ ਘੁੰਮਣ ਫਿਰਨ ਗਿਆ, ਉਹਦੇ ਨਾਲ ਘੱਟੋ ਘੱਟ ਪੰਜ ਸੱਤ ਜਣੇ ਤੇ ਹੋਣਗੇ ਨਾ, ਦੋ ਤਿੰਨ ਮੋਟਰਸਾਈਕਲ ਤੇ ਉਹਦੇ ਨਾਲ ਹੋਣਗੇ ਨਾ ਜੀ। ਤੇ ਆਪਾਂ ਗੱਲ ਕਹਿੰਦੇ ਉਹ ਉਹਨਾਂ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ, ਯਾਰਾਂ ਦੋਸਤਾਂ ਨੂੰ ਅੱਗੇ ਆਉਣਾ ਚਾਹੀਦਾ, ਕਿਹੜੀ ਸਹੀ ਸੱਚਾਈ ਆ ਉਹ ਦੁਨੀਆ ਦੇ ਸਾਹਮਣੇ ਲਿਆਉਣ ਤੇ ਆਪਾਂ ਸਾਰਿਆਂ ਨੂੰ ਪਤਾ ਲੱਗ ਸਕੇ ਤੇ ਅਸਲ ਸੱਚਾਈ ਕੀ ਆ, ਇਹਦੇ ਮਗਰ ਕੀ ਉਹਲਾ ਕੀ ਆ ਤੇ ਮੌਤ ਦਾ ਕਾਰਨ ਕੀ ਬਣਿਆ। ਇਹ ਕਿਹੜੀ ਉਹ ਯਾਰ ਦੋਸਤ ਉਹੀ ਦੱਸ ਸਕਦੇ ਆ ਜਾਂ ਸਰਕਾਰ ਜਾਂਚ ਕਰੇ, ਸਰਕਾਰ ਇਹਦੇ ਦੋਸ਼ੀ ਨੂੰ ਭਾਲੇ।
ਜੀ ਜੀ, ਸ਼ੁਕਰੀਆ ਸਰ ਗੱਲਬਾਤ।